Cough syrup ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਕਿਉਂਕਿ ਪਿਛਲੇ ਦਿਨੀ ਦੇਸ਼ ਭਰ ਦੇ ਵਿੱਚ ਵੱਡੀ ਪੱਧਰ ਤੇ ਕਫ ਸਿਰਪ ਪੀਣ ਕਾਰਨ ਬੱਚਿਆਂ ਦੀ ਮੌਤ ਹੋ ਗਈ ਸੀ। ਕੀ ਹੈ ਐਡਵਾਈਜ਼ਰੀ? ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕੀ ਨਾਮ ਹੈ, ਕੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ?
ਹਾਂਜੀ, ਨਮਸਕਾਰ ਜੀ, ਮੇਰਾ ਨਾਮ ਡਾਕਟਰ ਰਾਹੁਲ ਹੈ। ਮੈਂ ਬਤੌਰ ਪੀਡੀਆਟ੍ਰੀਸ਼ਨ ਜੱਚਾ ਬੱਚਾ ਸਿਵਲ ਹਸਪਤਾਲ ਵਿੱਚ ਆਪਦੀਆਂ ਸੇਵਾਵਾਂ ਦੇ ਰਿਹਾ। ਹਾਲ ਹੀ ਕੁਛ ਦਿਨਾਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਕਫ ਸਿਰਪਸ ਦੀ ਵਰਤੋਂ ਨੂੰ ਲੈ ਕੇ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ। ਉਹਦੇ 'ਚ ਮੇਨ ਗੱਲਾਂ ਕੁਛ ਜਿਹੜੀਆਂ ਹੈਗੀਆਂ ਉਹ ਇਹ ਹੈਗੀਆਂ ਕਿ 2 ਸਾਲ ਤੋਂ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਕਫ ਸਿਰਪ ਦਾ ਜਿਹੜਾ ਯੂਜ਼ੇਜ ਹੈ ਉਹ ਜਿੰਨਾ ਪੋਸੀਬਲ ਹੋ ਸਕਦਾ ਅਵੋਇਡ ਕਰੋ। ਜੇ ਕਿਸੇ ਨੂੰ ਹੁਣ ਜਿਵੇਂ ਮੌਸਮ ਆਪਣਾ ਚੱਲ ਰਿਹਾ ਹੈਗਾ, ਅਕਤੂਬਰ, ਨਵੰਬਰ, ਦਸੰਬਰ 'ਚ ਆਮ ਤੌਰ 'ਤੇ ਖੰਘ ਰੇਸ਼ੇ ਦੇ ਕੇਸ ਵੱਧਦੇ ਹੁੰਦੇ ਆ, ਤਾਂ 2 ਸਾਲ ਤੋਂ ਛੋਟੇ ਬੱਚੇ ਜਿਹੜੇ ਹੈਗੇ ਆ ਮੈਕਸੀਮਮ ਟਰਾਈ ਕਰੋ ਕਿ ਉਹ ਘਰੇਲੂ ਨੁਸਖੇ ਜਿਵੇਂ ਸਟੀਮ ਲੈ ਲਈ, ਗਰਮ ਪਾਣੀ ਲੈ ਲਿਆ। ਜੇ ਬੱਚਾ ਸਾਲ ਦਾ ਹੈਗਾ ਤਾਂ ਸ਼ਹਿਦ ਦੇ ਨਾਲ ਅਦਰਕ ਪਾ ਕੇ ਗੁਨਗੁਨੇ ਪਾਣੀ ਨਾਲ ਬੱਚੇ ਨੂੰ ਪੀਣ ਨੂੰ ਦੇ ਤਾ। ਅਤੇ ਜੇ ਉਸ ਤੋਂ ਛੋਟਾ ਬੱਚਾ ਹੈਗਾ ਤਾਂ ਨੱਕ 'ਚ ਪਾਉਣ ਵਾਲੇ ਨੇ ਨੇਜ਼ਲ ਸਲਾਈਨ ਡਰੋਪਸ ਆਉਂਦੇ ਹੈਗੇ ਆ, ਤਾਂ ਇਹ ਇਹਨਾਂ ਦੀ ਯੂਜ਼ੇਜ ਨਾਲ ਹੀ ਉਹਦੇ ਖੰਘ ਰੇਸ਼ੇ ਨੂੰ ਜਿੰਨਾ ਕੁ ਠੀਕ ਕਰ ਸਕਦੇ ਉਨਾ ਕੀਤਾ ਜਾਵੇ। ਕਫ ਸਿਰਪਸ ਨੂੰ ਬਿਲਕੁਲ ਪੂਰੀ ਤਰ੍ਹਾਂ 2 ਸਾਲ ਤੋਂ ਛੋਟੇ ਬੱਚਿਆਂ 'ਚ ਅਵੋਇਡ ਕੀਤਾ ਜਾਵੇ। ਦੂਜਾ, ਜਿਹੜੇ ਮਲਟੀਪਲ ਇੰਗਰੀਡੀਐਂਟਸ ਵਾਲੇ ਕਫ ਸਿਰਪਸ ਆਉਂਦੇ ਹੈਗੇ, ਜਿਨ੍ਹਾਂ 'ਚ ਇੱਕ ਸੋਲਟ ਦੀ ਥਾਂ 'ਤੇ ਤਿੰਨ ਤਿੰਨ ਚਾਰ ਚਾਰ ਸੋਲਟ ਪਾਏ ਹੁੰਦੇ ਆ, ਉਹਨਾਂ ਲਈ ਵੀ ਸਟ੍ਰਿਕਟ ਆਦੇਸ਼ ਨੇ ਕਿ ਉਹਨਾਂ ਦੀ ਯੂਜ਼ੇਜ ਨੂੰ ਬੰਦ ਕੀਤਾ ਜਾਵੇ।
ਠੀਕ ਹੈ। ਡਾਕਟਰ ਸਾਹਿਬ, ਗੱਲ ਕਰੀਏ ਕਫ ਸਿਰਪ ਨੂੰ ਲੈ ਕੇ ਬੜੀਆਂ ਚਰਚਾਵਾਂ ਚੱਲ ਰਹੀਆਂ ਹੈਗੀਆਂ, ਇਹਦੀ ਵਰਤੋਂ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ, ਜਾਂ ਇੱਕ ਵਿਅਕਤੀ ਨੂੰ ਹੀ ਕਰਨੀ ਚਾਹੀਦੀ ਹੈ? ਮੰਨ ਲਓ ਤੁਸੀਂ ਤੁਹਾਡੇ ਕੋਲ ਕੋਈ ਮੈਡੀਸਨ ਲੈਣ ਆ ਗਿਆ, ਇੱਕ ਬੱਚੇ ਨੂੰ ਤੁਸੀਂ ਉਹ ਦੇ ਤਾ, ਕਫ ਸਿਰਪ ਦੇ ਤਾ, ਤਾਂ ਇੱਕ ਨੂੰ ਯੂਜ਼ ਕਰਨੀ ਚਾਹੀਦੀ, ਕਿਸੇ ਹੋਰ ਮਲਟੀ ਕਰ ਵੀ ਸਕਦੇ ਆ?
ਜੇ ਘਰੇ ਦੋ ਬੱਚੇ ਹੈਗੇ ਆ ਅਤੇ ਇੱਕ ਖੰਘ ਦਾ ਕੋਈ ਦੋ ਬੱਚੇ ਹੈਗੇ ਆ, ਕੋਈ 5 ਸਾਲ ਦਾ ਕੋਈ 6 ਸਾਲ ਦਾ ਹੈਗਾ, ਤਾਂ ਇੱਕ ਸਿਰਪ ਤੁਸੀਂ ਦੋਨਾਂ ਬੱਚਿਆਂ ਲਈ ਯੂਜ਼ ਕਰ ਸਕਦੇ ਹੋ ਜੇ ਉਹਨਾਂ ਦੀ ਇੱਕੋ ਟਾਈਪ ਦੀ ਕਫ ਹੈ। ਜਿਵੇਂ ਕਫ ਦੀ ਵੀ ਅੱਗੇ ਵਰਾਇਟੀਆਂ ਹੁੰਦੀਆਂ ਹੈਗੀਆਂ ਕਿ ਇੱਕ ਤਾਂ ਸੁੱਕੀ ਖੰਘ ਹੁੰਦੀ ਹੈਗੀ ਹੈ, ਇੱਕ ਅੱਗੇ ਬਲਗਮ ਵਾਲੀ ਖੰਘ ਹੁੰਦੀ ਹੈ, ਇੱਕ ਹੁੰਦੀ ਜਿਹੜੀ ਰਾਤ ਨੂੰ ਜ਼ਿਆਦਾ ਛਿੜਦੀ ਹੈਗੀ ਹੈ। ਤਾਂ ਡਿਪੈਂਡਿੰਗ ਅਪੋਨ ਕਿ ਕਿਹੜੇ, ਜੇ ਦੋਨਾਂ ਬੱਚਿਆਂ ਨੂੰ ਸੇਮ ਟਾਈਪ ਦੀ ਕਫ ਹੈਗੀ ਹੈ ਤਾਂ ਇੱਕੋ ਕਫ ਸਿਰਪ ਦੋਨਾਂ ਲਈ ਤੁਸੀਂ ਐਟ ਏ ਟਾਈਮ ਯੂਜ਼ ਕਰ ਸਕਦੇ ਹੋ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ।
ਡਾਕਟਰ ਸਾਹਿਬ, ਗੱਲ ਕਰੀਏ ਜੇਕਰ ਮੌਜੂਦਾ ਹਾਲਾਤਾਂ ਦੀ, ਤੁਹਾਡੇ ਕੋਲ ਲਗਾਤਾਰ ਮਰੀਜ਼ ਆ ਰਹੇ ਹੋਣਗੇ, ਮਰੀਜ਼ਾਂ ਦੇ ਵਿੱਚ ਕਿਹੋ ਜਿਹਾ ਹੈਗਾ, ਕੋਈ ਡਰ ਦਾ ਮਾਹੌਲ ਹੈ ਇਸ ਚੀਜ਼ ਨੂੰ ਲੈ ਕੇ, ਜਾਂ ਤੁਹਾਡੇ ਕੋਲ ਨਵੀਆਂ ਕੋਈ ਗੱਲਾਂ ਸਾਹਮਣੇ ਆਈਆਂ ਹੋਣ?
ਬਸ ਮਰੀਜ਼ ਜੀ ਅੱਜ ਕੱਲ੍ਹ ਜਿਵੇਂ ਪਤਾ ਸੀਜ਼ਨ ਚੱਲਿਆ ਹੀ ਹੈਗਾ, ਖੰਘ ਰੇਸ਼ਾ ਦੇ ਮਰੀਜ਼ ਤਾਂ ਆ ਹੀ ਰਹੇ ਹੈਗੇ ਆ। ਤਾਂ ਕਫ ਸਿਰਪ ਪ੍ਰਿਸਕ੍ਰਾਈਬ ਕਰਨ ਤੋਂ ਪਹਿਲਾਂ ਚਲੋ ਮਰੀਜ਼ ਡੈਫੀਨੇਟਲੀ ਅੱਜ ਕੱਲ੍ਹ ਜਾਗਰੂਕ ਹੈਗਾ, ਨਿਊਜ਼ ਦੇਖਦਾ ਚੈਨਲ ਸਾਰੇ ਉਹਨਾਂ ਨੂੰ ਪਤਾ ਹੈਗੇ, ਤਾਂ ਉਹ ਇੱਕ ਵਾਰ ਤਾਂ ਜ਼ਰੂਰ ਪੁੱਛਦੇ ਹੀ ਹੈਗੇ ਕਿ ਇਹਦਾ ਕੋਈ ਨੁਕਸਾਨ ਤਾਂ ਨਹੀਂ ਹੋਣਾ। ਤਾਂ ਉਦੋਂ ਉਸ ਡਿਪੈਂਡਿੰਗ ਅਪੋਨ ਪੇਸ਼ੈਂਟ ਕਿਵੇਂ ਟਾਈਪ ਦਾ ਹੈਗਾ ਅਤੇ ਉਹਨੂੰ ਕਿਹੋ ਕਿਹੜੇ ਟਾਈਪ ਦੀ ਕਫ ਹੈਗੀ ਹੈ, ਉਹਨੂੰ ਅਸੀਂ ਚੰਗੀ ਤਰ੍ਹਾਂ ਕੌਂਸਲ ਕਰਕੇ ਉਹਦੀ ਤਸੱਲੀ ਕਰਾਉਂਦੇ ਹਾਂ, ਫਿਰ ਹੀ ਮੈਡੀਸਿਨ ਉਹਨੂੰ ਯੂਜ਼ ਕਰਨ ਨੂੰ ਦਿੰਦੇ ਹੁੰਦੇ ਹਾਂ।
ਡਾਕਟਰ ਸਾਹਿਬ, ਕਫ ਸਿਰਪ ਦੀ ਗੱਲ ਕਰੀਏ, ਜਿਸ ਤਰ੍ਹਾਂ ਇੱਕ ਵਾਰ ਲੈ ਲਿਆ ਕਿਸੇ ਨੇ, ਉਹਦੀ ਐਕਸਪਾਇਰੀ ਡੇਟ ਤੱਕ ਉਹਨੂੰ ਘਰ 'ਚ ਰੱਖਿਆ ਜਾਂਦਾ ਹੈ, ਉਸ ਦਾ ਕੋਈ ਨੁਕਸਾਨ ਹੈ ਵੀ ਮੁੜ ਦੁਬਾਰਾ ਵਰਤੋਂ ਕੀਤੀ ਜਾ ਸਕੇ?
ਜੀ, ਇਹ 2 ਵੀਕਸ ਤੋਂ ਉੱਤੇ ਤਾਂ ਮੇਰੇ ਹਿਸਾਬ ਨਾਲ ਜਿਹੜੀ ਤੁਸੀਂ ਕਫ ਸਿਰਪ ਯੂਜ਼ ਕਰ ਲਿਆ ਹੈਗਾ, ਕੋਈ ਬੋਟਲ ਖੁੱਲ੍ਹ ਗਈ ਹੈਗੀ ਹੈ, ਤਾਂ 2 ਟੂ 15 ਤੋਂ 20 ਦਿਨਾਂ ਤੋਂ ਉੱਤੇ ਤਾਂ ਉਹਨੂੰ ਨਹੀਂ ਯੂਜ਼ ਕਰਨਾ ਚਾਹੀਦਾ, ਉਹਨੂੰ ਡਿਸਕਾਰਡ ਕਰ ਦੇਣਾ ਚਾਹੀਦਾ।
ਠੀਕ ਹੈ। ਤੇ ਆਪਾਂ ਲੋਕ ਤੁਹਾਡੇ ਕੋਲੇ ਆ ਵੀ ਰਹੇ ਨੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਸ ਚੀਜ਼ ਨੂੰ ਲੈ ਕੇ?
ਬਿਲਕੁਲ ਆਹੀ ਕਹਾਂਗੇ, ਪਹਿਲਾਂ ਤਾਂ ਦੇਖੋ, prevention is better than the cure. ਪਹਿਲਾਂ ਤਾਂ ਜਿੰਨਾ ਬੱਚਿਆਂ ਨੂੰ ਇਸ ਮੌਸਮ 'ਚ, ਜਿਵੇਂ ਹੁਣ ਆਉਣ ਵਾਲੀ ਸਰਦੀ ਆ ਰਹੀ ਹੈਗੀ ਹੈ, ਅਤੇ ਹੱਥ ਪੈਰ ਬੱਚੇ ਦੇ ਨਿੱਘੇ ਰੱਖੋ, ਜਿਹੜੇ ਛੋਟੇ ਬੱਚੇ ਹੈ ਸਾਲ ਤੋਂ, ਉਹਨਾਂ ਦਾ ਸਰ ਢੱਕ ਕੇ ਰੱਖੋ ਅਤੇ ਜਿੰਨਾ ਵੀ ਆਪਾਂ ਖੰਘ ਤੋਂ ਬਚ ਸਕਦੇ ਹਾਂ, ਠੰਡ ਲੱਗਣ ਤੋਂ ਬਚ ਸਕਦੇ ਹਾਂ, ਉਹਨਾਂ ਬੱਚਿਆਂ ਨੂੰ ਬਚਾਅ ਰੱਖੋ। ਜੇ ਘਰੇ ਕਿਸੇ ਨੂੰ ਖੰਘ ਰੇਸ਼ਾ ਹੈਗਾ ਤਾਂ ਉਹ ਛੋਟੇ ਬੱਚਿਆਂ ਦੇ ਨੇੜੇ ਨਾ ਜਾਵੇ, ਮਾਸਕ ਪਾ ਕੇ ਰੱਖੇ ਅਤੇ ਪੀਣ ਲਈ ਜਿਹੜਾ ਗੁਨਗੁਨਾ ਪਾਣੀ ਹੈ ਜਾਂ ਕੋਸਾ ਪਾਣੀ, ਉਹਦੀ ਵਰਤੋਂ ਕਰੋ। ਘਰ ਵਿੱਚ ਸ਼ਹਿਦ, ਅਦਰਕ, ਇਹ ਨੁਸਖਿਆਂ ਦੀ ਵਰਤੋਂ ਕਰੋ ਅਤੇ ਜੇ ਫਿਰ ਵੀ ਜੇ ਹੋ ਜਾਂਦੀ ਹੈਗੀ ਹੈ ਤਾਂ ਡਾਕਟਰ ਦੀ ਸਲਾਹ ਤੋਂ ਬਿਨਾਂ ਕੋਈ ਵੀ ਤਰ੍ਹਾਂ ਦਾ ਕਫ ਸਿਰਪ ਨਾ ਲਓ।
ਸੋ ਇਹ ਡਾਕਟਰ ਸਾਹਿਬਾਨ ਨੇ ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਨੇ, ਕਿਉਂਕਿ ਸਰਕਾਰ ਵੱਲੋਂ ਕਫ ਸਿਰਪ ਨੂੰ ਲੈ ਕੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਸੋ ਲੋਕਾਂ ਨੂੰ ਵੀ ਸਮਝਣਾ ਚਾਹੀਦਾ, ਸਰਕਾਰ ਦੀਆਂ ਹਦਾਇਤਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤੇ ਡਾਕਟਰ ਦੇ ਕਹੇ ਅਨੁਸਾਰ ਹੀ ਜਿਹੜਾ ਹੈ ਕਫ ਸਿਰਪ ਦੀ ਵਰਤੋਂ ਕਰਨੀ ਚਾਹੀਦੀ ਹੈ। ETV Bharat ਲਈ ਬਠਿੰਡਾ ਤੋਂ ਅਮਨਦੀਪ ਗੋਸਲ ਦੀ ਰਿਪੋਰਟ।